ਵਿਆਹ ਦੇ ਪੂਰੇ ਚਾਅ ਦੇ ਨਾਲ ਆਪਣੀ ਹਮਸਫਰ ਨੂੰ ਵਿਆਹੁਣ ਦੇ ਲਈ Tarntaran ਪਹੁੰਚਿਆ ਲਾੜਾ, ਪਰ ਜੋ ਉੱਥੇ ਪਹੁੰਚ ਕੇ ਹੋਇਆ ਉਸਨੇ ਲਾੜੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ। ਲਾੜਾ ਪੂਰੀ ਬਰਾਤ ਦੇ ਨਾਲ ਆਪਣੀ ਲਾੜੀ ਦਾ ਇੰਤਜ਼ਾਰ ਕਰਦਾ ਰਿਹਾ, ਪਰ ਨਾ ਲਾੜੀ ਆਈ ਤੇ ਨਾ ਹੀ ਉਸਦਾ ਪਰਿਵਾਰ।
ਅਸੀਂ ਆਏ ਗਿਆਰਾਂ ਵਜੇ ਬਰਾਤ ਲੈ ਕੇ। ਗਿਆਰਾਂ ਵਜੇ ਤੋਂ ਬਾਅਦ ਸਾਨੂੰ ਇਹਨਾਂ ਨੇ ਘੜੀ ਆ ਪਾਲਿਆ, ਕੁੜੀ ਬਿਮਾਰ ਆ, ਕੁੜੀ ਇਹ ਹੋ ਗਿਆ। ਲਾਸਟ ਵਿੱਚ ਇਹਨਾਂ ਬੋਲਿਆ ਕਿ ਤੁਹਾਡੀ ਕੁੜੀ ਭੱਜ ਗਈ ਆ। ਮੈਂ ਕਿਹਾ ਕੁੜੀ ਭੱਜ ਗਈ ਆ, ਤੇ ਫਿਰ ਕੁੜੀ ਭੱਜਣ ਤੋਂ ਬਾਅਦ 'ਚ ਇਹਨਾਂ ਇਹੀ ਬੋਲਿਆ ਕਿ ਅਸੀਂ ਇੱਕ ਘੰਟੇ ਨਹੀਂ ਤੁਹਾਨੂੰ ਕੁੜੀ ਦੂਸਰੀ ਤੋਰਦੇ, ਦੋ ਘੰਟੇ ਮੈਂ ਦੂਸਰੀ ਕੁੜੀ ਤੋਰਦੇ ਆ। ਲਾਸਟ ਵਿੱਚ ਕੁਛ ਨਹੀਂ।
ਦਰਅਸਲ ਪਿੰਡ ਖਾਰਾ ਦੇ ਸੰਦੀਪ ਸਿੰਘ ਨੂੰ ਉਸਦੇ ਪਿਤਾ ਦੇ ਮਾਮਿਆਂ ਦੀਆਂ ਨੋਹਾਂ ਵੱਲੋਂ ਰਿਸ਼ਤਾ ਆਇਆ। ਮੰਗ ਸਿਰਫ ਸਾਦੇ ਵਿਆਹ ਦੀ ਸੀ, ਪਰ ਬਾਅਦ 'ਚ ਆਹ ਰੰਗ ਵਿਖਾ ਕੇ ਕੁੜੀ ਵਾਲਿਆਂ ਨੇ ਲਾੜੇ ਦੇ ਪਰਿਵਾਰ ਨੂੰ ਵੱਡਾ ਝਟਕਾ ਦੇ ਦਿੱਤਾ।
ਕੁੱਲ ਮਿਲਾ ਕੇ ਸਾਡੇ ਨਾਲ ਬਹੁਤ ਜ਼ਿਆਦਾ ਜਾਸਤੀ ਹੋਈ ਹੈ, ਸਾਡੇ ਨਾਲ ਧੱਕਾ ਹੋਇਆ, ਗਰੀਬ ਮਾਰ ਹੋਈ ਆ ਔਰ ਸਾਡੇ ਕੋਲ ਚਾਰ ਸੌ ਵੀਹ ਦੇ ਵਿੱਚ ਇਹਨਾਂ ਪੈਸੇ ਵੀ ਬਟੋਰ ਲਿਆ ਔਰ ਅਸੀਂ ਆਪਣੇ ਬੱਚੇ ਨੂੰ ਫੇਰ ਕੁਆਰੇ ਦਾ ਕੁਆਰਾ ਰੱਖ ਬੈਠੇ ਆ। ਹੁਣ ਅਸੀਂ ਮੂੰਹ ਲੈ ਕੇ ਪਿੰਡ ਜਾਣ ਜੋਗੇ ਨਹੀਂ।
ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰਦੇ ਹੋਏ ਵਿਚੋਲਣਾ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ ਤੇ ਲਾੜੇ ਦਾ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। Tarntaran ਤੋਂ ਵਿਜੇ ਕੁਮਾਰ, Jagbani ਟੀਵੀ।